ਆ ਚੁਗਾਵਾਂ ਸਾਹਿਬ, ਬਹੁਤ ਵੱਡੀ ਖਬਰ ਕੱਲ੍ਹ ਦੀ ਚੈਨਲਾਂ ਦੇ ਉੱਪਰ ਚੱਲ ਰਹੀ ਹੈਗੀ ਹੈ ਵੀਜ਼ੇ ਨੂੰ ਲੈ ਕੇ। ਇੱਕ ਤਾਂ ਵਿਦਿਆਰਥੀਆਂ ਦੇ ਵੀਜ਼ੇ ਤੇ ਦੂਜੇ ਪੱਤਰਕਾਰਾਂ ਦੇ ਵੀਜ਼ੇ ਦੀ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਅਮਰੀਕਾ ਦੀ ਸਰਕਾਰ ਕਾਫੀ ਸਖਤ ਹੈਗੀ ਹੈ, ਕਿਉਂਕਿ ਕਹਿੰਦੇ ਕਿਸੇ ਨੂੰ, ਕਿਸੇ ਵੀ ਪ੍ਰਵਾਸੀ ਨੂੰ ਐਂਟਰੀ ਨਹੀਂ ਦੇਣੀ। ਇੱਕ ਤਾਂ ਬਾਰਡਰ ਬੰਦ ਕਰ ਦਿੱਤੇ। ਚਲੋ ਆਪਣੇ ਜਿਹੜੇ ਨੌਜਵਾਨ ਸੀਗੇ ਇਲੀਗਲ ਤਰੀਕੇ ਨਾਲ ਇੱਥੇ ਐਂਟਰ ਹੁੰਦੇ ਸੀਗੇ, ਉਹ ਤਾਂ ਚਲੋ ਠੀਕ ਹੈ, ਲੋਕ ਕਹਿੰਦੇ ਚਲੋ ਵਧੀਆ ਹੋ ਗਿਆ, ਜਿੰਨੇ ਜੋ ਲੋਕ ਆ ਗਏ ਠੀਕ ਹੈ, ਇਹਨਾਂ ਦਾ ਕੰਮਕਾਜ ਚੱਲਣਾ ਚਾਹੀਦਾ ਅੱਗੇ ਚ, ਕਿਉਂਕਿ ਲੋਕ ਕਾਫੀ ਰਿਸਕ ਦੇ ਵਿੱਚ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਆਉਂਦੇ ਸੀਗੇ। ਪਰ ਜਿਹੜੇ ਲੋਕ ਵੀਜ਼ਾ ਲੈ ਕੇ ਆਉਂਦੇ ਸੀਗੇ, ਅਮਰੀਕਾ ਗਵਰਨਮੈਂਟ ਹੁਣ ਉਹਦੇ ਤੇ ਵੀ ਸਖਤ ਹੈਗੀ ਹੈ, ਅਪਡੇਟ ਕੀਤੀਆਂ ਨੇ ਵੀਜ਼ੇ ਦੇ ਵਿੱਚ। ਕੀ ਕਾਰਨ ਮੰਨਦੇ ਹੋ ਇਹਨੂੰ?
ਹਾਂ ਬਿਲਕੁਲ ਜੀ ਝੰਡ ਸਾਹਿਬ, ਇਹ ਖਬਰ ਜਿਹੜੀ ਆ ਰਹੀ ਹੈਗੀ ਆ ਕਿ ਇੱਕ ਤਾਂ Trump ਪ੍ਰਸ਼ਾਸਨ ਜਿਹੜਾ ਆ ਅਮਰੀਕਾ ਦੇ Immigration ਸਿਸਟਮ ਨੂੰ ਬਹੁਤ ਜ਼ਿਆਦਾ ਚੇਂਜਸ ਕਰ ਰਿਹਾ।
ਓਕੇ।
Immigration ਸਿਸਟਮ ਨੂੰ ਜਿੱਦਣ ਦੇ ਆਏ ਆ, ਇਹਨਾਂ ਨੇ ਹਨੇਰੀ ਲਿਆਂਦੀ ਪਈ ਆ ਕਿ ਇੱਕ ਤੋਂ ਇੱਕ ਕੋਈ ਨਾ ਕੋਈ ਰੋਜ਼ ਬਦਲਾਵ ਕੀਤਾ ਹੀ ਜਾ ਰਿਹਾ। ਤੇ ਹੁਣ ਜਿਹੜੀ ਗੱਲ ਸਾਹਮਣੇ ਆਈ ਆ, ਉਹ ਸਭ ਤੋਂ ਪਹਿਲੀ ਖਬਰ ਹੈਗੀ ਆ ਸਟੂਡੈਂਟ ਵੀਜ਼ੇ ਦੀ।
ਹੂੰ ਓਕੇ।
ਤੇ ਅਮਰੀਕਾ ਦਾ ਜਿਹੜਾ ਸਟੂਡੈਂਟ ਵੀਜ਼ਾ ਆ, ਉਹਦੀ ਕੋਈ ਲਿਮਟ ਨਹੀਂ ਹੈਗੀ, ਐਕਸਪਾਇਰੀ ਨਹੀਂ ਹੈਗੀ, ਤੁਸੀਂ ਜਿੰਨਾ ਚਿਰ ਮਰਜ਼ੀ ਇੱਥੇ ਰਹਿ ਸਕਦੇ ਹੋ। ਇਹ ਹੁਣ ਇਹਨਾਂ ਦੀ ਬਾਜ ਵਾਲੀ ਅੱਖ ਜਿਹੜੀ ਹੈ ਹੁਣ ਸਟੂਡੈਂਟ ਵੀਜ਼ੇ ਤੇ ਪੈ ਗਈ ਹੈ। ਤੇ ਮੈਨੂੰ ਲੱਗਦਾ ਆ ਕਿ ਜੇ ਇਹ ਸਟੂਡੈਂਟ ਵੀਜ਼ੇ ਵਿੱਚ ਇਹਨਾਂ ਨੇ ਚੇਂਜਸ ਕਰ ਦਿੱਤੀਆਂ ਤਾਂ ਇਹ ਬਹੁਤ ਵੱਡਾ ਫਰਕ ਪੈਣਾ ਆ, ਕਿਉਂਕਿ ਅਮਰੀਕਾ ਦੇ ਵਿੱਚ ਜਿਹੜੇ ਸਟੂਡੈਂਟ ਪੜ੍ਹਨ ਆਉਂਦੇ ਆ ਉਹ ਵਾਪਸ ਨਹੀਂ ਕੋਈ ਵੀ ਜਾਂਦਾ।
ਹੂੰ ਹੂੰ
ਉਹਦਾ ਕਾਰਨ ਇਹੋ ਹੀ ਆ ਕਿਉਂਕਿ ਵੀਜ਼ਾ ਵੀਜ਼ੇ ਦੀ ਜਿਹੜੀ ਤੁਹਾਡੀ ਡੇਟ ਆ ਉਹ ਲੰਘਦੀ ਨਹੀਂ, ਐਕਸਪਾਇਰੀ ਹੈ ਨਹੀਂ, ਤੁਸੀਂ ਲੰਬੇ ਟਾਈਮ ਤੱਕ ਇੱਥੇ ਰਹਿ ਸਕਦੇ ਆ।
ਚੁਗਾਵਾਂ ਸਾਹਿਬ, ਇਕੱਲੇ ਸਟੂਡੈਂਟ ਨਹੀਂ, ਬਾਕੀ ਵੀ ਮੈਨੂੰ ਲੱਗਦਾ ਕਿ ਅੱਸੀ ਨੱਬੇ ਪਰਸੈਂਟ ਲੋਕ ਇੱਦਾਂ ਦੇ ਹੋਣੇ ਆ ਵੀ ਵਾਪਸ ਜਾਂਦੇ ਨਹੀਂ, ਜਾਂ ਤਾਂ Asylum ਲਾ ਦਿੰਦੇ ਨੇ ਜਾਂ ਫਿਰ ਇੱਥੇ ਕੰਮ ਕਾਜ ਕਰਕੇ ਤੇ ਫਿਰ ਕਹਿੰਦੇ ਵੀ ਨਹੀਂ ਬਈ ਹੁਣ ਨਹੀਂ ਭਾਰਤ ਮੁੜਨਾ।
ਨਾ ਪਰ ਚਲੋ ਠੀਕ ਆ, ਬਾਕੀ ਜਿਹੜੇ ਵੀਜ਼ੇ ਹੈਗੇ ਆ B one B two visa, R one visa ਆ, ਜਾਂ ਜਿਹੜੇ ਕਹਿ ਲਓ ਕਿ ਹੋਰ ਸਰਕਾਰੀ ਅਫਸਰ ਵਗੈਰਾ ਆਉਂਦੇ ਆ, ਉਹਨਾਂ ਸਾਰਿਆਂ ਵੀਜ਼ਿਆਂ ਦੇ ਉੱਪਰ ਇੱਕ ਲਿਮਟ ਹੁੰਦੀ ਹੈ ਕਿ ਇਹ ਛੇ ਮਹੀਨੇ ਦਾ ਵੀਜ਼ਾ, ਦੋ ਸਾਲ ਦਾ, ਪੰਜ ਸਾਲ ਦਾ ਜਾਂ ਦਸ ਸਾਲ ਦਾ ਵੀਜ਼ਾ, ਤੇ ਤੁਹਾਡੀ ਜਿਹੜੀ ਉਹ ਲਿਮਟ ਹੁੰਦੀ ਹੈ ਕਿ ਤੁਸੀਂ ਇਸ ਤੋਂ ਵੱਧ ਨਹੀਂ ਰਹਿ ਸਕਦੇ ਇੱਥੇ।
ਹੂੰ ਜੀ।
ਪਰ ਇੱਕ ਸਟੂਡੈਂਟ ਵੀਜ਼ਾ ਇਹੋ ਜਿਹਾ ਵੀਜ਼ਾ ਆ ਕਿ ਤੁਸੀਂ ਇੱਕ ਵਾਰੀ ਆ ਜਾਓ, ਫਿਰ ਭਾਵੇਂ ਇੱਥੇ ਤੁਸੀਂ ਹਫ਼ਤੇ ਦਾ ਦੋ ਕਲਾਸਾਂ ਹੀ ਲੈ ਲਓ, ਵੀ ਤੁਸੀਂ ਭਾਵੇਂ ਕਾਲਜ ਜਿਹੜਾ ਆ ਘਰੋਂ ਹੀ ਪੜ੍ਹ ਲਓ, ਪਰ ਤੁਸੀਂ ਇੱਕ ਇਹ ਆ ਵੀ ਤੁਸੀਂ ਸਟੂਡੈਂਟ ਹੈਗੇ ਆ, ਭਾਵੇਂ ਤੁਸੀਂ ਪੰਜ ਸਾਲ ਪੜ੍ਹੀ ਜਾਓ, ਦਸ ਸਾਲ ਪੜ੍ਹੀ ਜਾਓ, ਥੋੜ੍ਹਾ ਥੋੜ੍ਹਾ ਪੜ੍ਹੀ ਜਾਓ, ਪਰ ਤੁਸੀਂ ਸਟੂਡੈਂਟ ਨਾਲ ਕੰਮ ਕਰੀ ਜਾਓ, ਭਾਵੇਂ ਕੈਸ਼ ਤੇ ਕਰੀ ਜਾਓ।
ਹੂੰ
ਪਰ ਹੁਣ ਪਤਾ ਨਹੀਂ ਇਹਨਾਂ ਦੀ ਨਿਗਾਹ ਕਿੱਦਾਂ ਪੈ ਗਈ ਹੈ ਇਸ ਵੀਜ਼ੇ ਤੇ, ਲੱਗਦਾ ਇਹਨਾਂ ਨੂੰ ਕਿ ਇਸ ਵੀਜ਼ੇ ਨੂੰ ਇਹਨਾਂ ਨੇ ਕੰਟਰੋਲ ਕਰਨਾ।
ਹੂੰ
ਸੋ ਇਹ ਕੀ ਕਹਿ ਰਹੇ ਆ ਕਿ ਅਸੀਂ ਇੱਕ ਪ੍ਰਸਤਾਵ ਲਿਆ ਰਹੇ ਹਾਂ ਕਿ ਇਸ ਵੀਜ਼ੇ ਨੂੰ ਟਾਈਮ ਬਾਉਂਡ ਕਰਾਂਗੇ, ਕਿ ਜਿਵੇਂ ਬਾਕੀ ਵੀਜ਼ਿਆਂ ਦੀ ਮਨਿਆਦ ਹੈ ਤੇ ਇਸ ਵੀਜ਼ੇ ਨੂੰ ਵੀ ਅਸੀਂ ਮਨਿਆਦ ਵਿੱਚ ਲਿਆ ਰਹੇ ਹਾਂ। ਤੇ ਹੁਣ ਲੱਗਦਾ ਆ ਕਿ ਸਟੂਡੈਂਟ ਵੀਜ਼ੇ ਆ ਤੇ ਜਿਹੜੇ ਆਉਣ ਵਾਲੇ ਆ ਉਹਨਾਂ ਦੀ ਵੀ ਖੈਰ ਨਹੀਂ, ਕਿਉਂਕਿ ਇਹ ਸਖਤੀ ਕਰਨ ਜਾ ਰਹੇ ਹੈਗੇ ਆ। ਤੇ ਇਹਦੇ ਨਾਲ ਕੀ ਹੋਊਗਾ ਜਿਹੜੇ ਲੋਕ ਸਟੂਡੈਂਟ ਵੀਜ਼ਾ ਲੈ ਕੇ ਆਉਂਦੇ ਸੀ, ਇੱਥੇ ਪੜ੍ਹ ਕੇ ਤੇ ਇੱਥੇ ਹੀ ਰਹਿ ਜਾਂਦੇ ਸੀ ਜਾਂ ਅੱਗੇ ਹੋਰ ਪੜ੍ਹੀ ਜਾਂਦੇ ਸੀ, ਲੰਬਾ ਟਾਈਮ ਇੱਥੇ ਰਹਿੰਦੇ ਸੀ, ਵਿਆਹ ਕਰਾ ਲੈਂਦੇ ਸੀ ਜਾਂ ਕਿਸੇ ਨਾ ਕਿਸੇ ਹੋਰ ਤਰੀਕੇ ਦੇ ਨਾਲ ਇੱਥੇ ਦੇ ਸਿਸਟਮ ਦੇ ਵਿੱਚ ਅਪਲਾਈ ਕਰਕੇ ਇੱਥੋਂ ਦੇ ਹੀ ਬਣ ਜਾਂਦੇ ਸੀ। ਹੁਣ ਲੱਗਦਾ ਉਹਨਾਂ ਵਾਸਤੇ ਇਹ ਜਿਹੜੀ ਚੀਜ਼ ਹੈ ਔਖੀ ਹੋ ਜੂਗੀ ਤੇ ਸਟੂਡੈਂਟ ਵੀਜ਼ੇ ਤੇ ਹੁਣ Trump ਪ੍ਰਸ਼ਾਸਨ ਦੀ ਜਿਹੜੀ ਅੱਖ ਉਹ ਪੈ ਗਈ ਹੈ।
ਮੈਂ ਇੱਕ ਦਿਨ News ਪੜ੍ਹ ਰਿਹਾ ਸੀਗਾ, ਸੀ ਐਨ ਐਨ ਦੀ ਸ਼ਾਇਦ ਖਬਰ ਸੀਗੀ ਕਿ ਜਿਹੜੇ ਸਟੂਡੈਂਟ ਨੇ ਆਪਣੇ ਚੁਗਾਵਾਂ ਸਾਹਿਬ, ਪੰਜਾਹ ਪ੍ਰਤੀਸ਼ਤ ਦੀ ਗਿਰਾਵਟ ਆਈ ਹੈਗੀ ਹੈ। ਜਿਹੜੇ ਲੋਕ ਇੱਥੇ ਪੜ੍ਹਨ ਦੇ ਲਈ ਵਿਦਿਆਰਥੀ ਆਉਂਦੇ ਸੀਗੇ, ਹੁਣ ਪੰਜਾਹ ਪ੍ਰਤੀਸ਼ਤ ਘੱਟ ਗਏ ਹੋਏ ਨੇ, ਵਿਦਿਆਰਥੀ ਨਹੀਂ ਆ ਰਹੇ ਇੱਥੇ ਪੜ੍ਹਨ ਦੇ ਲਈ।
ਉਹਦਾ ਮੇਨ ਕਾਰਨ ਇਹ ਵੀ ਹੈ ਕਿਉਂਕਿ ਸਟੂਡੈਂਟ ਵੀਜ਼ਾ ਬਹੁਤ ਘੱਟ ਗਿਣਤੀ ਵਿੱਚ ਮਿਲ ਰਿਹਾ।
ਹੂੰ
ਪਹਿਲਾਂ ਅਮਰੀਕਾ ਦੇ ਵਿੱਚ ਤਕਰੀਬਨ ਪਿਛਲੀ ਬਾਈਡਨ ਦੀ ਟਰਮ ਦੇ ਵਿੱਚ ਆਪਾਂ ਜੇ ਦੇਖੀਏ ਤੇ ਬਹੁਤ ਸਟੂਡੈਂਟ ਵੀਜ਼ੇ ਮਿਲੇ ਆ, ਤੇ ਜਦੋਂ ਦੇ ਹੁਣ Trump ਸਾਹਿਬ ਆਏ ਨੇ ਤੇ ਬਹੁਤ ਲੋਕਾਂ ਦੇ ਵੀਜ਼ੇ ਜਿਹੜੇ ਉੱਥੇ ਡਿਨਾਈ ਹੋ ਰਹੇ ਨੇ, ਕਿਸੇ ਨੂੰ ਵੀ ਅਪਰੂਵਲ ਨਹੀਂ ਮਿਲ ਰਹੀ।
ਹੂੰ
ਤੇ ਅਪਰੂਵਲ ਰੇਟ ਜਿਹੜੀ ਆ ਬਹੁਤ ਘੱਟ ਹੈ, ਖਾਸ ਕਰਕੇ ਦਿੱਲੀ ਤੇ ਬੰਬੇ ਦੇ ਜਿਹੜੇ ਜਿਹੜੇ ਕੌਂਸਲੇਟ ਹੈਗੇ ਨੇ ਉੱਥੋਂ ਇੱਕ ਤਾਂ ਜਿਹੜੇ ਕਹਿ ਲਓ ਕਿ ਟੂਰਿਸਟ ਵੀਜ਼ੇ, ਸਟੂਡੈਂਟ ਵੀਜ਼ੇ ਜਾਂ ਆਰ ਵਨ ਵੀਜ਼ੇ, ਇਹਨਾਂ ਤੇ ਬਹੁਤ ਸਖਤਾਈ ਹੋਈ ਆ ਤੇ ਬਹੁਤ ਘੱਟ ਵੀਜ਼ੇ ਅਪਰੂਵਲ ਹੋ ਰਹੇ ਨੇ। ਕਿਉਂਕਿ ਜਦੋਂ ਆਪਾਂ ਗੂਗਲ ਤੇ ਜਾ ਕੇ ਅਪਰੂਵਲ ਰੇਟ ਚੈੱਕ ਕਰਦੇ ਆ ਨਾ, ਤੇ ਉਹ ਬਹੁਤ ਲੋ ਹੋ ਚੁੱਕੀ ਹੈ ਤੇ ਬਹੁਤ ਘੱਟ ਵੀਜ਼ੇ ਮਿਲ ਰਹੇ ਨੇ। ਮੈਨੂੰ ਲੱਗਦਾ ਉਹ ਵੀ ਇੱਕ ਅੰਦਰ ਖਾਤੇ ਇੱਕ ਕਾਰਨ ਹੈ ਕਿ ਇਹਨਾਂ ਨੇ ਸਟੂਡੈਂਟ ਵੀਜ਼ੇ ਵੀ ਦੇਣੇ ਘੱਟ ਕਰ ਦਿੱਤੇ ਨੇ, ਕਿਉਂਕਿ ਉਹਦਾ ਇੱਕ ਹੋਰ ਵੀ ਕਾਰਨ ਮੰਨਿਆ ਜਾ ਰਿਹਾ ਕਿ ਪਿੱਛੇ ਜੇ ਜਿਹੜੀਆਂ ਯੂਨੀਵਰਸਿਟੀਆਂ ਦੇ ਵਿੱਚ Trump ਦੇ ਖਿਲਾਫ ਬਹੁਤ ਵੱਡੇ ਮੁਜ਼ਾਹਰੇ ਹੋਏ ਸੀਗੇ ਇਸ ਚੀਜ਼ ਨੂੰ ਲੈ ਕੇ, ਤੇ ਇਹ ਮੈਨੂੰ ਲੱਗਦਾ Trump ਪ੍ਰਸ਼ਾਸਨ ਜਿਹੜਾ ਆ ਉਹ ਇਹ ਚੀਜ਼ ਦੇ ਉੱਤੇ ਤਾਕ ਲਾ ਕੇ ਬੈਠਾ ਆ ਕਿ ਇਹ ਜਿਹੜੇ ਲੋਕ ਇੱਥੇ ਪੜ੍ਹਨ ਆਉਂਦੇ ਆ ਤੇ ਬਾਅਦ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਖਾਸ ਕਰਕੇ ਰਿਪਬਲਿਕਨ ਪਾਰਟੀ ਦੇ ਖਿਲਾਫ ਇਹਨਾਂ ਨੇ ਬਹੁਤ ਇੱਥੇ ਮੁਜ਼ਾਹਰੇ ਕੀਤੇ ਸੀ ਸਟੂਡੈਂਟਸ ਨੇ, ਕੁਛ ਨੂੰ ਵੀ ਕੀਤਾ ਗਿਆ ਸੀਗਾ, ਤੇ ਮੈਨੂੰ ਲੱਗਦਾ ਕਿ ਹੁਣ ਇਹ ਜਿਹੜੀਆਂ ਚੇਂਜਸ ਲਿਆ ਰਹੇ ਆ ਉਹਦੇ ਨਾਲ ਬਹੁਤ ਵੱਡਾ ਫਰਕ ਪੈਣ ਵਾਲਾ।
ਹੂੰ।